ਬਿਮਾਰੀਆਂ ਤੋਂ ਬਚਣਾ ਤਾਂ ਆਪਣੇ ਕੋਲ ਹਮੇਸ਼ਾ ਆਹ ਚੀਜ਼ ਕੋਲ ਰੱਖੋ, ਤੁਹਾਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਉਸ ਮਨੁੱਖ ਨੂੰ ਕਦੀ ਵੀ ਬਿਮਾਰੀ ਨਹੀਂ ਲੱਗਦੀ ਜਿਹੜੇ ਮਨੁੱਖ ਆਪਣੇ ਕੋਲ ਆਹ ਚੀਜ਼ ਰੱਖਦੇ ਨੇ। ਆਮ ਤੌਰ ਤੇ ਤੁਸੀਂ ਕੀ ਵੇਖ ਰਹੇ ਹੋ ਕਿ ਅੱਜ ਬਹੁਤ ਸਾਰੇ ਘਰਾਂ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਲੱਗੀ ਹੈ, ਚਾਹੇ ਕਿਸੇ ਦਾ ਬੀਪੀ ਵੱਧਦਾ, ਚਾਹੇ ਬੀਪੀ ਘਟਦਾ, ਚਾਹੇ ਕਿਸੇ ਨੂੰ ਹਾਰਟ ਦਾ ਰੋਗ ਲੱਗਾ, ਚਾਹੇ ਕਿਸੇ ਨੂੰ ਗੋਡਿਆਂ ਦਾ ਰੋਗ ਲੱਗਾ, ਕਿਸੇ ਨੂੰ ਕੋਈ ਸਕਿਨ ਦਾ ਲੱਗਾ, ਕਿਸੇ ਨੂੰ ਖੂਨ ਦੀ ਕਮੀ ਦਾ ਲੱਗਾ, ਜਾਂ ਕੁਛ ਵੀ ਲਾ ਲਓ, ਚਾਹੇ ਸਿਰ ਦਰਦ ਹੁੰਦੀ ਰਹਿੰਦੀ, ਕੋਈ ਵੀ ਬਿਮਾਰੀ ਲਾ ਲਓ, ਜਿਹੜੇ ਜਿਹੜੇ ਲੋਕਾਂ ਨੂੰ ਇਵੇਂ ਦੇ ਰੋਗ ਲੱਗੇ ਨੇ, ਉਹ ਕਿਰਪਾ ਕਰਕੇ ਆਪਣੇ ਕੋਲ ਇੱਕ ਅਜਿਹੀ ਚੀਜ਼ ਰੱਖਣ। ਜੇ ਉਹ ਰੱਖ ਲੈਣਗੇ ਤਾਂ ਫਿਰ ਉਹਨਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਵੇਖੋ, ਮੈਡੀਕਲ ਲਾਈਨ ਦੇ ਮੁਤਾਬਕ ਕੀ ਹੈ ਕਿ ਸਾਡੀ ਜਿਹੜਾ ਸਰੀਰ ਆ, ਇਹ ਬਹੁਤ ਸਾਰੀਆਂ ਬਿਮਾਰੀਆਂ, 99 ਪੁਆਇੰਟ ਪਲੱਸ ਜਿਹੜਾ ਵਾ ਬਿਮਾਰੀਆਂ ਆਪਣੇ ਆਪ ਠੀਕ ਕਰਦਾ। ਅਸੀਂ ਕੀ ਕਰਦੇ ਹਾਂ? ਅਸੀਂ ਜਦੋਂ ਵੀ ਬਹਿੰਦੇ ਆਮ ਤੌਰ ਤੇ ਕਿਤੇ ਵੀ, ਆਪਾਂ ਗੱਲ ਹੀ ਇਹੋ ਤੋਂ ਸ਼ੁਰੂ ਕਰਦੇ ਹਾਂ, ਹੁਣ ਤੇਰੀ ਬਿਮਾਰੀ ਦਾ ਕੀ ਹਾਲ ਆ, ਤੇਰੇ ਗੋਡਿਆਂ ਦਾ ਕੀ ਹਾਲ ਆ, ਤੇਰੇ ਦਿਲ ਦਾ ਕੀ ਹਾਲ ਆ, ਤੇਰੇ ਸਰੀਰ ਦੇ ਆਹ ਨੁਕਸ ਦਾ ਕੀ ਹਾਲ ਆ। ਜਦੋਂ ਅਸੀਂ ਹਰ ਵੇਲੇ ਬਿਮਾਰੀ ਦੀ ਗੱਲ ਕਰਾਂਗੇ ਤਾਂ ਕੁਦਰਤੀ ਗੱਲ ਹੈ ਕਿ ਸਾਡੇ ਸਰੀਰ ਜਿਹੜਾ ਵਾ ਉਵੇਂ ਦਾ ਹੋ ਜਾਂਦਾ ਆ, ਉਵੇਂ ਹੀ ਤੁਰ ਪੈਂਦਾ ਆ। ਸਾਨੂੰ ਹਮੇਸ਼ਾ ਆਪਣੇ ਦਿਮਾਗ ਦੇ ਵਿੱਚ ਆਪਣੇ ਕੋਲ ਇਹ ਚੀਜ਼ ਰੱਖਣੀ ਚਾਹੀਦੀ ਹੈ, ਜਦੋਂ ਵੀ ਅਸੀਂ ਬਹੀਏ, ਅਸੀਂ ਤੰਦਰੁਸਤੀ ਦੀਆਂ ਗੱਲਾਂ ਕਰੀਏ, ਅਸੀਂ ਵਧੀਆ ਜ਼ਿੰਦਗੀ ਜੀਉਣ ਦੀਆਂ ਗੱਲਾਂ ਕਰੀਏ, ਅਸੀਂ ਖੁਸ਼ ਰਹਿਣ ਦੀਆਂ ਗੱਲਾਂ ਕਰੀਏ, ਅਸੀਂ ਇੱਕ ਦੂਜੇ ਦੀ ਚੰਗੀ ਸਿਫਤ ਕਰਨ ਦੀ ਗੱਲ ਕਰੀਏ, ਤਾਂ ਕਿ ਸਾਡੇ ਅੰਦਰ ਇੱਕ ਪੋਜ਼ਿਟਿਵ ਸ਼ਕਤੀ ਬਣੀ ਰਵੇ। ਜਿਹੜੇ ਚੰਗੇ ਲੋਕ ਨੇ ਜਾਂ ਜਿਨ੍ਹਾਂ ਨੂੰ ਤੁਸੀਂ ਖਾਨਦਾਨੀ ਲੋਕ ਕਹਿੰਦੇ ਹੋ, ਅਮੀਰ ਲੋਕ ਕਹਿੰਦੇ ਹੋ ਜਾਂ ਵਧੀਆ ਲੋਕ ਕਹਿੰਦੇ ਹੋ, ਪੜ੍ਹੇ ਲਿਖੇ ਲੋਕ ਕਹਿੰਦੇ ਹੋ, ਉਹ ਲੋਕ ਕਦੀ ਵੀ ਬਿਮਾਰੀ ਦੀ ਗੱਲ ਨਹੀਂ ਕਰਦੇ। ਉਹ ਕਦੀ ਵੀ ਘਰ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਜਿਹੜੀਆਂ ਉਹਨਾਂ ਦੇ ਸਰੀਰ ਦੇ ਦਿਮਾਗ ਨੂੰ ਮੈਸੇਜ ਦਿੰਦੀਆਂ ਹੋਣ। ਤੇ ਬਹੁਤ ਸਾਰੇ ਘਰਾਂ 'ਚ ਕੀ ਹੁੰਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੇਰੇ ਸਿਰ ਪੀੜ ਹੁੰਦੀ ਆ, ਮੇਰੀਆਂ ਲੱਤਾਂ ਦੁਖਦੀਆਂ ਨੇ, ਮੈਨੂੰ ਬੁਖਾਰ ਜਿਹਾ ਲੱਗਦਾ ਆ, ਮੈਨੂੰ ਫਲਾਣ ਨੁਕਸ ਲੱਗਦਾ ਆ, ਮੈਨੂੰ ਆਹ ਬਿਮਾਰੀ ਲੱਗਦੀ ਆ। ਜਦੋਂ ਅਸੀਂ ਹਰ ਵੇਲੇ ਬਿਮਾਰੀਆਂ ਦਾ ਰੋਣਾ ਰੋਵਾਂਗੇ ਤਾਂ ਸਮਝ ਲੈਣਾ ਚਾਹੀਦਾ ਕਿ ਸਾਨੂੰ ਬਿਮਾਰੀਆਂ ਖਹਿੜਾ ਨਹੀਂ ਛੱਡਣਗੀਆਂ। ਇਹ ਇੱਕ ਕੌੜਾ ਸੱਚ ਆ, ਹੋ ਸਕਦਾ ਕੁਝ ਲੋਕਾਂ ਨੂੰ ਬੁਰਾ ਵੀ ਲੱਗੇ, ਪਰ ਇਹਦੇ ਬੁਰਾ ਲੱਗਣਾ ਚੰਗੀ ਗੱਲ ਹੋਵੇਗੀ ਜੇ ਉਹਨਾਂ ਦੀ ਜ਼ਿੰਦਗੀ ਬਿਹਤਰ ਬਣ ਜਾਵੇ, ਜੇ ਉਹਨਾਂ ਦੀ ਸਿਹਤ ਵਧੀਆ ਬਣ ਜਾਵੇ, ਤਾਂ ਉਹਨਾਂ ਨੂੰ ਇਹ ਕੌੜਾ ਸੱਚ ਵੀ ਚੰਗਾ ਲੱਗੇਗਾ। ਇੱਕ ਵਾਰੀ ਉਹ ਲੋਕ ਜ਼ਰੂਰ ਤਜਰਬਾ ਕਰਨ, ਜਦੋਂ ਵੀ ਉਹ ਕਿਤੇ ਬਹਿਣ ਕੇ ਰਿਸ਼ਤੇਦਾਰ ਕੋਲ ਜਾਣ ਜਾਂ ਕੋਈ ਆਵੇ, ਹਮੇਸ਼ਾ ਸਾਨੂੰ ਸਿਹਤਮੰਦ ਗੱਲਾਂ ਕਰਨੀਆਂ ਚਾਹੀਦੀਆਂ ਨੇ। ਸਾਨੂੰ ਬਿਮਾਰੀਆਂ ਦੀਆਂ ਗੱਲਾਂ ਆਪਣੇ ਦਿਮਾਗ ਲਾਗੇ ਨਹੀਂ ਕਰਨੀਆਂ ਚਾਹੀਦੀਆਂ। ਹੁਣ ਕਈ ਸੱਜਣ ਕਹਿਣਗੇ, ਇਦਾਂ ਥੋੜ੍ਹਾ ਹੁੰਦਾ। ਉਹ ਇਹ ਸਵਾਲ ਉਹਨਾਂ ਦਾ ਆਪਣੀ ਜਗ੍ਹਾ ਤੇ ਹੋ ਸਕਦਾ, ਕਿਉਂਕਿ ਉਸ ਘੁੰਮਣ ਘੇਰੀ 'ਚ ਰਹਿਣ ਕਰਕੇ ਇਵੇਂ ਦੇ ਸਵਾਲ ਖੜ੍ਹੇ ਕਰਦੇ ਨੇ। ਲੇਕਿਨ ਬਹੁਤ ਸਾਰੇ ਸੱਜਣ ਇਹ ਜਾਣਦੇ ਨੇ ਕਿ ਜਦੋਂ ਅਸੀਂ 21-22 ਦਿਨ ਕਿਸੇ ਬਿਮਾਰੀਆਂ ਜਾਂ ਦੁੱਖਾਂ, ਤਕਲੀਫਾਂ, ਗਰੀਬੀ ਜਾਂ ਕਿਸੇ ਪੈਸੇ ਦੀ ਤੰਗੀ ਦੀ ਗੱਲ ਕਰਦੇ ਹਾਂ, ਉਹ ਸਾਡਾ ਆਪਣੇ ਆਪ ਜਿਹੜੀ ਸਾਡਾ ਦਿਮਾਗ ਹੈ ਜਾਂ ਸਾਡਾ ਸਰੀਰ ਹੈ, ਉਵੇਂ ਵਰਕ ਕਰਨ ਲੱਗ ਪੈਂਦਾ। ਤੁਸੀਂ ਵੇਖਿਓ, ਜਿਹੜੇ ਲੋਕ ਅਮੀਰੀ ਗੱਲਾਂ ਵੱਲ ਸੋਚਦੇ ਨੇ, ਅਸੀਂ ਅਮੀਰ ਹੋਣਾ, ਅਸੀਂ ਸਿਹਤਮੰਦ ਰਹਿਣਾ, ਅਸੀਂ ਖੁਸ਼ ਰਹਿਣਾ, ਅਸੀਂ ਘਰ 'ਚ ਲੜਾਈ ਝਗੜਾ ਨਹੀਂ ਹੋਣ ਦੇਣਾ, ਉਹਨਾਂ ਘਰਾਂ 'ਚ ਲੜਾਈ ਝਗੜੇ ਨਹੀਂ ਹੁੰਦੇ, ਉਹਨਾਂ ਘਰਾਂ 'ਚ ਬਿਮਾਰੀਆਂ, ਦੁੱਖ ਤਕਲੀਫਾਂ ਨਹੀਂ ਆਉਂਦੇ, ਤੇ ਉਹ ਹਮੇਸ਼ਾ ਪੋਜ਼ਿਟਿਵ ਸੋਚਦੇ ਆ। ਜਦੋਂ ਅਸੀਂ ਪੋਜ਼ਿਟਿਵ ਸੋਚਦੇ ਆ, ਚੰਗਾ ਸੋਚਦੇ ਹਾਂ, ਤਾਂ ਫਿਰ ਕੀ ਹੁੰਦਾ ਕਿ ਸਾਡੀਆਂ ਆਦਤਾਂ ਜਿਹੜੀਆਂ ਨੇ ਖਾਣ ਪ੍ਰਤੀ ਵੀ ਸੁਚੇਤ ਹੋ ਜਾਂਦੀਆਂ, ਸਾਡੀਆਂ ਆਦਤਾਂ ਸਿਹਤ ਪ੍ਰਤੀ ਵੀ ਸੁਚੇਤ ਹੋ ਜਾਂਦੀਆਂ ਨੇ, ਤਾਂ ਉਹਦੇ ਨਾਲ ਸਾਨੂੰ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਨੇ। ਮੈਂ ਆਸ ਕਰਦਾ ਕਿ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਤੇ ਹਰ ਵੇਲੇ ਬਿਮਾਰੀਆਂ ਦਾ ਰੋਣਾ ਨਹੀਂ ਰੋਣਾ ਚਾਹੀਦਾ। ਹਰ ਵੇਲੇ ਇਹ ਨਹੀਂ ਕਹਿਣਾ ਚਾਹੀਦਾ ਮੈਨੂੰ ਆਹ ਰੋਗ ਲੱਗ ਗਿਆ, ਜੇ ਰੋਗ ਲੱਗ ਗਿਆ। ਕੁਦਰਤੀ ਤੌਰ ਤੇ ਦੁਨੀਆ ਤੇ ਕੋਈ ਮਨੁੱਖ ਇਹੋ ਜਿਹਾ ਨਹੀਂ ਹੋਵੇਗਾ ਜਿਹਨੂੰ ਕੋਈ ਨਾ ਕੋਈ ਬਿਮਾਰੀ ਨਾ ਹੋਵੇ, ਲੇਕਿਨ ਜਦੋਂ ਅਸੀਂ ਉਹਨੂੰ ਇਗਨੋਰ ਕਰਦੇ ਹਾਂ ਜਾਂ ਉਹਨੂੰ ਪਰੇ ਕਰਦੇ ਹਾਂ, ਤਾਂ ਫਿਰ ਸਾਡੀ ਸਿਹਤ ਬਹੁਤ ਵਧੀਆ ਰਹਿੰਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ।